ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਸਾਡੇ ਚੈਨਲ ਤੇ। ਅੱਜ ਅਸੀਂ ਗੱਲ ਕਰਦੇ ਹਾਂ PSPCL ਦੀ ਵੱਡੀ ਭਰਤੀ ਬਾਰੇ। Director ਦੀਆਂ ਪੋਸਟਾਂ ਲਈ ਇੱਕ ਨਵਾਂ Notification ਜਾਰੀ ਹੋਇਆ ਹੈ। ਜੇ ਤੁਸੀਂ Punjab Government Job ਚਾਹੁੰਦੇ ਹੋ ਤਾਂ ਇਹ ਵੀਡੀਓ ਅੰਤ ਤੱਕ ਜ਼ਰੂਰ ਦੇਖਿਓ। PSPCL ਨੇ Director ਦੀਆਂ ਵੱਖ-ਵੱਖ ਪੋਸਟਾਂ ਲਈ ਆਫਲਾਈਨ ਅਰਜ਼ੀਆਂ ਮੰਗੀਆਂ ਹਨ। ਇਹ ਭਰਤੀ 2025 ਵਿੱਚ Punjab Government ਵੱਲੋਂ ਇੱਕ ਵੱਡਾ ਮੌਕਾ ਹੈ। ਆਓ ਵੇਖੀਏ ਕਿਹੜੀਆਂ Director ਦੀਆਂ ਪੋਸਟਾਂ ਲਈ Notification ਜਾਰੀ ਹੋਇਆ ਹੈ। Director Generation, Director Distribution, Director Finance, Director Commercial। ਹੁਣ ਗੱਲ ਕਰੀਏ ਕੁਆਲੀਫਿਕੇਸ਼ਨ ਦੀ। ਕੈਂਡੀਡੇਟ ਕੋਲੇ BA, BTech ਦੇ ਵਿੱਚ ਇਲੈਕਟ੍ਰਿਕ ਜਾਂ ਮਕੈਨੀਕਲ ਦਾ ਹੋਣਾ ਲਾਜ਼ਮੀ ਹੈ। ਨਾਲ ਹੀ 25 ਸਾਲ ਤੋਂ ਵੱਧ ਐਕਸਪੀਰੀਅੰਸ ਪਾਵਰ ਸੈਕਟਰਾਂ ਦੇ ਵਿੱਚ ਹੋਣਾ ਚਾਹੀਦਾ ਹੈ ਜਾਂ ਪੰਜਾਬ ਸਟੇਟ ਜਾਂ ਗੌਰਮੈਂਟ ਪਾਵਰ ਸੈਕਟਰਾਂ ਦੇ ਵਿੱਚ ਕੰਮ ਕਰਨ ਵਾਲਿਆਂ ਨੂੰ ਤਰਜੀਹ ਦਿੱਤੀ ਜਾਵੇਗੀ। ਏਜ ਦੀ ਗੱਲ ਕਰੀਏ, ਏਜ 50 ਤੋਂ ਲੈ ਕੇ 62 ਸਾਲ ਤੱਕ ਵੀ ਰੱਖਤੀ ਹੈ। Director ਦੀ ਪੋਸਟ ਲਈ ਸੈਲਰੀ ਗੌਰਮੈਂਟ ਦੇ ਮੁਤਾਬਕ ਹੀ ਮਿਲੇਗੀ। ਸਿਲੈਕਸ਼ਨ ਪ੍ਰੋਸੈਸ ਸਿਰਫ ਇੰਟਰਵਿਊ ਰਾਹੀਂ ਹੋਵੇਗਾ, ਕੋਈ ਰਿਟਨ ਐਗਜ਼ਾਮ ਨਹੀਂ ਹੋਵੇਗਾ। ਸ਼ਾਰਟਲਿਸਟ ਕੈਂਡੀਡੇਟਾਂ ਨੂੰ ਡਾਇਰੈਕਟ ਇੰਟਰਵਿਊ ਲਈ ਬੁਲਾਇਆ ਜਾਵੇਗਾ। ਐਪਲੀਕੇਸ਼ਨ ਦਾ ਪ੍ਰੋਸੈਸ: PSPCL ਦੀ ਵੈਬਸਾਈਟ ਤੋਂ Notification download ਕਰਕੇ ਆਪਣਾ ਫਾਰਮ ਫਿਲ ਕਰੋ ਤੇ ਸਾਰੇ ਡਾਕੂਮੈਂਟ ਅਟੈਚ ਕਰਕੇ ਆਪਦਾ ਹਾਰਡ ਕਾਪੀ ਤੇ ਦਿੱਤੇ ਹੋਏ ਐਡਰੈਸ ਤੇ ਸੈਂਡ ਕਰੋ। ਐਪਲੀਕੇਸ਼ਨ ਭਰਨ ਦੀ ਆਖਰੀ ਤਰੀਕ 30 ਸਤੰਬਰ 2025 ਹੈ। ਇਸ ਤਰੀਕ ਤੋਂ ਬਾਅਦ ਕੋਈ ਵੀ ਅਰਜ਼ੀ ਮਨਜ਼ੂਰ ਨਹੀਂ ਹੋਵੇਗੀ। ਜੇ ਤੁਸੀਂ Punjab ਵਿੱਚ Director level ਦੀ ਜੋਬ ਚਾਹੁੰਦੇ ਹੋ ਤਾਂ ਇਹ ਵੱਡਾ ਮੌਕਾ ਹੈ। ਹੋਰ ਜਾਣਕਾਰੀ ਲਈ PSPCL ਤੇ ਵੈਬਸਾਈਟ ਤੇ ਜਾ ਕੇ ਚੈੱਕ ਕਰੋ। ਤੇ ਇਹ ਵੀਡੀਓ ਜੇ ਚੰਗੀ ਲੱਗੀ ਹੋਵੇ ਤਾਂ ਲਾਈਕ ਕਰਿਓ ਤੇ ਸ਼ੇਅਰ ਕਰਿਓ, ਕਮੈਂਟ ਕਰਨਾ ਨਾ ਭੁੱਲਣਾ, ਨਾ ਸਬਸਕ੍ਰਾਈਬ ਕਰਨਾ ਨਾ ਭੁੱਲਣਾ।